ਜਿੱਥੇ ਡੇਰਾ ਬਾਬਾ ਨਾਨਕ ਦੇ ਵਿੱਚ ਹੜ੍ਹ ਆਏ ਸੀ, ਉੱਥੇ ਹੀ ਪੰਜਾਬੀ ਸਿੰਗਰ ਜਿਹੜੇ ਬਹੁਤ ਜ਼ਿਆਦਾ ਇੱਥੇ ਜਿਹੜੇ ਆ ਮਦਦ ਕਰਨ ਵੀ ਆਏ ਸੀ। ਉੱਥੇ ਹੀ Punjabi singer Resham Anmol ਜੀ ਜਿਹੜੇ ਇੱਥੇ ਡੇਰਾ ਬਾਬਾ ਨਾਨਕ 'ਚ ਉਦੋਂ ਦਾ ਹੀ ਕੰਮ ਕਰਦੇ ਪਏ ਆ, ਹੜ੍ਹ ਪੀੜਤ ਜਿਹੜੇ ਉਹਨਾਂ ਨੂੰ ਮਿਲਦੇ ਵੀ ਪਏ, ਉਹਨਾਂ ਦੇ ਨਾਲ ਗੱਲ ਵੀ ਕਰਦੇ ਆ। ਭਾਜੀ, ਜਦੋਂ ਦੇ ਹੜ੍ਹ ਆਏ ਆ ਤੁਸੀਂ ਉਦੋਂ ਦੀ ਮਦਦ ਕਰਦੇ ਪਏ ਹੋ, ਕਿੱਦਾਂ ਦੇ ਹਾਲਾਤ ਸੀ ਲੋਕਾਂ ਦੇ ਉਦੋਂ?
ਹਾਲਾਤ ਉਦੋਂ ਬੜੇ ਮਾੜੇ ਸੀਗੇ। ਇਹ ਏਰੀਆ ਤਾਂ I think Qadian Gujran ਬਹੁਤ ਜ਼ਿਆਦਾ ਪਾਣੀ ਸੀ ਏਰੀਆ 'ਚ, ਡੇਰਾ ਬਾਬਾ ਨਾਨਕ ਦਾ ਏਰੀਆ, ਫਾਜ਼ਿਲਕਾ ਬਹੁਤ ਪਾਣੀ ਸੀਗਾ। ਸਟਾਰਟਿੰਗ 'ਚ ਲੋਕਾਂ ਨੂੰ ਤਾਂ ਪੀਣ ਦਾ ਪਾਣੀ ਨਹੀਂ ਸੀ ਲੱਭ ਰਿਹਾ, ਲਾਈਟ ਨਹੀਂ ਸੀਗੀ, ਬੱਤੀ ਨਹੀਂ ਸੀਗੀ, ਮੱਛਰ ਵੱਢ ਕੇ ਖਾ ਰਹੇ ਸੀਗੇ। ਸਟਾਰਟਿੰਗ 'ਚ ਰੈਸਕਿਊ ਦਾ ਕੰਮ ਕੀਤਾ ਗਿਆ, ਉਸ ਤੋਂ ਬਾਅਦ ਰਾਸ਼ਨ ਪਾਣੀ, ਹੁਣ ਮੱਝਾਂ ਦੇ ਪੱਠੇ, ਹੁਣ ਆਪਾਂ ਗੱਦੇ, ਕੰਬਲ, ਸੈਨੇਟਰੀ ਪੈਡਸ, ਰਾਸ਼ਨ ਉਹ ਵਗੈਰਾ ਉਹਦੀ ਸੇਵਾ ਚੱਲ ਰਹੀ ਹੈ।
ਸਰ, ਜਦੋਂ ਤੁਸੀਂ ਆਏ ਸੀ ਉਦੋਂ ਲੋਕਾਂ ਦੇ ਹਾਲਾਤ ਵੇਖ ਕੇ ਅੱਖਾਂ 'ਚੋਂ ਅੱਥਰੂ ਨਿਕਲ ਆਉਂਦੇ ਸੀ।
ਮੈਂ ਹਾਂਜੀ ਇੱਕ ਹਫ਼ਤੇ ਤੋਂ, ਮੈਨੂੰ ਅੱਜ 8ਵਾਂ 9ਵਾਂ ਦਿਨ ਹੈ ਇੱਥੇ, ਮੈਂ ਬਹੁਤ ਰੋਇਆ ਉਦੋਂ ਕਿਉਂਕਿ ਇੰਨਾ ਇੰਨਾ ਪਾਣੀ ਸੀਗਾ ਇੱਥੇ, ਘਰਾਂ ਦੇ ਵਿੱਚ ਵੀ ਪਾਣੀ ਸੀਗਾ। ਪਰ ਸਭ ਤੋਂ ਪੋਜ਼ੀਟਿਵ ਗੱਲ ਹੈ ਇਸ ਦੁੱਖ ਦੀ ਘੜੀ ਦੇ ਵਿੱਚ ਹਰਿਆਣੇ ਤੋਂ ਜਿਹੜਾ ਪੰਜਾਬ ਦਾ ਭਾਈਚਾਰਾ ਹੈ, ਬਹੁਤ ਵੱਡੀ ਸਾਨੂੰ ਸਪੋਰਟ ਮਿਲੀ ਹੈ। ਇਹ ਹਿਦਾਇਤ ਕਮਾਂਡੋ ਸਾਹਿਬ ਮੇਵਾਤ ਤੋਂ ਬਹੁਤ ਵੱਡੀ ਹੈਲਪ ਲੈ ਕੇ, ਬਹੁਤ ਵੱਡਾ ਕਾਫਲਾ ਇਹਨਾਂ ਦਾ ਨਾਲ ਨੇ ਇਹਨਾਂ ਦੇ, ਕੀ ਨਾਂ ਇਹਨਾਂ ਦਾ?
ਮੁਬਾਰਕ ਸਾਹਿਬ, ਮੁਬਾਰਕ, ਮੁਬਾਰਕ ਜੀ।
ਮੁਬਾਰਕ ਜੀ। ਬਹੁਤ ਵੱਡੀ ਟੀਮ ਹੈ, ਇਹ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਸਾਨੂੰ ਹੈਲਪ ਕਰ ਰਹੇ ਹੈ। ਔਰ ਕਈ ਦਿਨਾਂ ਤੋਂ ਪੂਰੇ ਪੰਜਾਬ 'ਚ, ਲੁਧਿਆਣੇ ਇਹਨਾਂ ਦਾ ਹੈੱਡ ਆਫਿਸ ਹੈ, ਉੱਥੋਂ ਫਾਜ਼ਿਲਕਾ ਨੂੰ, ਫਿਰੋਜ਼ਪੁਰ ਨੂੰ, ਡੇਰਾ ਬਾਬਾ ਨਾਨਕ ਨੂੰ ਇਹਨਾਂ ਦੀਆਂ ਗੱਡੀਆਂ ਭਰ ਭਰ ਕੇ ਲਗਾਤਾਰ ਜਾ ਰਹੀਆਂ ਨੇ।
ਸਰ, ਦੇਖਿਆ ਜਾਏ ਤੇ ਜਿਸ ਤਰ੍ਹਾਂ ਪੰਜਾਬੀ ਸਿੰਗਰ ਨੌਜਵਾਨ ਬੜੀ ਭਾਰੀ, ਪਰ ਉਹਦੇ ਨਾਲ ਨਾਲ ਜਿਹੜੇ ਨਾਲ ਦੇ ਸੂਬੇ ਹੈ, ਜਿਸ ਤਰ੍ਹਾਂ ਹਰਿਆਣਾ ਹੋ ਗਿਆ, J&K ਹੋ ਗਿਆ, ਹਿਮਾਚਲ ਹੋ ਗਿਆ, ਇਸ ਤਰ੍ਹਾਂ ਦੇ ਲੋਕ ਵੀ ਜਿਹੜੇ ਆਣ ਕੇ ਪੰਜਾਬ ਦੀ ਮਦਦ ਕਰਦੇ ਪਏ ਆ।
ਬਿਲਕੁਲ ਕਰ ਰਹੇ ਹੈ ਜੀ, ਇਨਸਾਨੀਅਤ ਹਜੇ ਜਿੰਦਾ ਹੈ ਔਰ ਹਰ ਇੱਕ ਬੰਦਾ, ਚਾਹੇ ਹਿੰਦੂ ਹੈ, ਮੁਸਲਮਾਨ ਭਰਾ ਨੇ, ਕ੍ਰਿਸਚਨ ਹੈ, ਸਾਰਿਆਂ 'ਚ ਨੈਗੇਟਿਵਿਟੀ ਘੱਟ ਗਈ ਹੈ। ਫਲੱਡ ਨੇ ਨਹੀਂ ਦੇਖਿਆ ਹਿੰਦੂ ਦਾ ਘਰ ਹੈ, ਮੁਸਲਮਾਨ ਦਾ, ਸਿੱਖ ਦਾ, ਕ੍ਰਿਸਚਨ ਦਾ, ਤੇ ਸੇਵਾ ਕਰਨ ਵਾਲੇ ਨਹੀਂ ਦੇਖ ਰਹੇ। ਮੈਂ ਚਾਹੁੰਦਾ ਦੋ ਸ਼ਬਦ, ਇਹ ਬਹੁਤ ਵੱਡੀ ਹੈਲਪ ਲੈ ਕੇ ਕਮਾਂਡੋ ਸਾਹਿਬ ਮੇਵਾਤ ਹਰਿਆਣਾ ਤੋਂ ਪਹੁੰਚੇ ਨੇ, ਆਪਾਂ ਇਹਨਾਂ ਨਾਲ ਥੋੜ੍ਹੀ ਜਿਹੀ ਜ਼ਰੂਰ ਗੱਲ ਕਰਦੇ।
ਆਪਾਂ ਗੱਲ ਵੀ ਕਰਦੇ। ਭਾਜੀ, ਹਰਿਆਣਾ ਤੋਂ ਤੁਸੀਂ ਆਏ ਹੋ ਪੰਜਾਬ ਦੇ ਵਿੱਚ, ਕੀ ਕਹਿਣਾ ਚਾਹੁੰਦੇ?
मैं ये कहना चाहता हूँ कि ये वो शेरा की धरती, वो मर्दा की धरती, वो दानवीरों की धरती पर पहली बार कोई प्राकृतिक आपदा आई है। आज वक्त है पूरे हिंदुस्तान को साथ खड़े होने की। इन्होंने हमेशा हमें लंगर लगाना सिखाया, खिदमत करना सिखाया है। हो सकता है कुदरत ने ऐसा मौका दिया हो, हमें भी खिदमत करना सिखा दिया हो। हम तो यही समझते हैं कुदरत की तरफ से था, लेकिन मेरे पंजाबी भाइयों, दिल कमज़ोर ना करें। हम मेवाती हरियाणा से आते हैं, छोटा सा इलाका है, मुस्लिम इलाका है हमारा। हम तन मन धन से पूरे मेवात के अंदर हर मस्जिद में ऐलान हो चुका है, कम से कम सैकड़ों ट्रक माल हमारा यहाँ में आ चुका है पंजाब, और हज़ारों गाड़ियाँ हमारी तैयार हैं। और लुधियाना के अंदर हमने बेस कैंप बनाया है, एक वेयर हाउस को लिया जिसमें सैकड़ों गाड़ियाँ हमारी खड़ी हैं। हम उम्मीद करते हैं चाहे 6 महीने तक लगातार राशन देना पड़े, मेरे पंजाबी भाइयों, मेरे पंजाब वालों, बिल्कुल भी मायूस ना हो, हम तन मन धन से तुम्हारे साथ हैं। हम जैसे भी हैं टूटे फूटे मेवाती, हम भाईचारे और इंसानियत के साथ हैं। हम चाहते हैं कि देश में हम इसी तरह भाईचारे का पैगाम देते रहें और अगली पंक्ति में खड़ा होते रहें।
ਤੇ ਜਾ ਰਿਹਾ, ਪਰ ਲੋਕਾਂ ਦੇ ਜਿਹੜੇ ਘਰ ਟੁੱਟ ਗਏ ਆ, ਜਿੰਨਾ ਕੋਈ ਵਿਚਾਰਾ ਰੁਪਈਆ ਰੁਪਈਆ ਜੋੜ ਕੇ ਮਕਾਨ ਬਣਾਏ, ਇਹੋ ਜਿਹੇ ਲੋਕ ਵੀ ਹੈਗੇ ਜਿਨ੍ਹਾਂ ਦੇ ਘਰ ਬਣ ਨਹੀਂ ਸਕਦੇ ਉਹਨਾਂ ਕੋਲ।
ਬਿਲਕੁਲ ਜੀ, ਬਹੁਤ ਵੱਡਾ ਇਹ ਦੁਖਾਂਤ ਹੈ। ਇੱਕ ਤਾਂ ਆਪਾਂ ਟਰਾਈ ਕਰ ਰਹੇ ਹਾਂ, ਸਾਡੀ ਕਿਸਾਨ ਯੂਨੀਅਨ ਹੈ BKU ਸ਼ਹੀਦ ਭਗਤ ਸਿੰਘ, ਆਪਾਂ 8-10 ਹਜ਼ਾਰ ਕਣਕ ਇਕੱਠੀ ਕੁਇੰਟਲ ਇਕੱਠੀ ਕਰਨ ਦੀ ਪਲਾਨਿੰਗ ਕਰ ਰਹੇ ਹਾਂ, ਤਾਂ ਕਿ ਜਿਨ੍ਹਾਂ ਨੂੰ ਲੰਬੇ ਟਾਈਮ ਲਈ ਰਾਸ਼ਨ ਚਾਹੀਦਾ ਉਹਨਾਂ ਨੂੰ ਕਣਕ ਦੇ ਸਕੀਏ, ਜਿਨ੍ਹਾਂ ਨੂੰ ਕਣਕ ਦੀ ਬਿਜਾਈ ਵੀ ਕਰਨੀ ਹੈ ਉਹਦੇ ਲਈ ਬੀਜ ਚਾਹੀਦਾ, ਜਾਂ ਲੰਬੇ ਟਾਈਮ ਲਈ ਕਈਆਂ ਨੂੰ ਮੱਝਾਂ ਲਈ ਪੱਠੇ ਚਾਹੀਦੇ ਆ, ਉਹਦੇ ਲਈ ਵੀ ਆਪਾਂ ਕੋਸ਼ਿਸ਼ ਕਰ ਰਹੇ ਹਾਂ। ਪਰ ਜਿਨ੍ਹਾਂ ਦੇ ਘਰ ਟੁੱਟ ਗਏ, ਜਿਨ੍ਹਾਂ ਦੇ ਪਸ਼ੂ ਮਰ ਗਏ ਆ, ਉਹਦੇ ਲਈ ਮੈਂ ਸਰਕਾਰ ਨੂੰ ਵੀ ਰਿਕੁਐਸਟ ਕਰਦਾ, ਸੈਂਟਰ ਸਰਕਾਰ ਨੂੰ ਤੇ ਸਟੇਟ ਨੂੰ ਵੀ, ਕਿ ਛੇਤੀ ਤੋਂ ਛੇਤੀ ਗਰਦੌਰੀ ਕਰਾ ਕੇ, ਛੇਤੀ ਤੋਂ ਛੇਤੀ ਗਰਦੌਰੀ ਕਰਾ ਕੇ ਜਿਨ੍ਹਾਂ ਦੀ ਫਸਲ ਮਰੀ ਹੈ ਉਹਨਾਂ ਦੀ ਹੈਲਪ ਕੀਤੀ ਜਾਵੇ, ਜਿਨ੍ਹਾਂ ਦੇ ਘਰ ਟੁੱਟ ਗਏ ਆ, ਜਿਨ੍ਹਾਂ ਦੇ ਪਸ਼ੂ ਮਰ ਗਏ ਆ, ਇੱਕ ਪਲਾਨ ਕਰਕੇ ਇੱਕ ਸਿਸਟਮੈਟਿਕ ਤਰੀਕੇ ਦੇ ਨਾਲ ਉਹਨਾਂ ਦੀ ਮਾਲੀ ਹੈਲਪ ਕੀਤੀ ਜਾਵੇ।
ਅਨਮੋਲ ਜੀ ਨੇ ਇੱਕ ਪੋਸਟ ਪਾਈ ਸੀ, ਪਰ ਇੱਥੇ ਜਿਹੜੀ ਟਰੈਲੀਆਂ ਟਰੈਕਟਰਾਂ ਦੀ।
ਆਪਣੀ ਯਕੀਨ ਹੋ ਰਿਹਾ, ਪਤਾ ਨਹੀਂ ਸੱਚੇ ਪਾਤਸ਼ਾਹ ਦਾ, ਲੋਕਾਂ ਦਾ, ਮੀਡੀਆ ਦਾ ਕਿੱਦਾਂ ਸ਼ੁਕਰੀਆ ਅਦਾ ਕਰਾਂ। ਸਿਰਫ 2-3 ਇੰਟਰਵਿਊਜ਼ ਮੇਰੀਆਂ, 1-2 ਵੀਡੀਓ ਮੇਰਾ ਇਮੋਸ਼ਨ ਵਾਲਾ ਵਾਇਰਲ ਹੋਇਆ ਤੇ ਮੈਂ ਰਿਕੁਐਸਟ ਕੀਤੀ ਪੰਜਾਬ ਦਾ ਯੂਥ, ਜਿਨ੍ਹਾਂ ਨੂੰ ਪ੍ਰੋਪੇਗੈਂਡਾ ਕਰਕੇ ਕਦੇ ਨਸ਼ੇੜੀ ਕਦੇ ਫੁਕਰੇ ਵੀ ਚੌੜੇ ਟਾਇਰ ਪਾ ਕੇ ਗੇੜੀਆਂ ਮਾਰਦੇ ਆ, ਮੇਰੇ ਨੌਜਵਾਨ ਵੀਰਾਂ ਨੇ, ਮੇਰੇ ਕਲਾਕਾਰ ਭਰਾਵਾਂ ਨੇ, ਪੰਜਾਬੀ ਮਿਊਜ਼ਿਕ ਇੰਡਸਟਰੀ ਨੇ ਸਾਰੇ ਸੜਕਾਂ ਤੇ ਆ। ਪੂਰੇ ਪੰਜਾਬ ਦੇ ਵਿੱਚ ਜਿੱਥੇ ਵੀ ਪ੍ਰੋਬਲਮ ਹੈ, ਸੜਕਾਂ ਤੇ ਟਰਾਲੀਆਂ ਲੰਗਰ ਵਾਲੀਆਂ ਫਿਰ ਰਹੀਆਂ ਨੇ ਤੇ ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ।
ਆਪਾਂ ਗੱਲ ਵੀ ਕਰਦੇ ਇਹਨਾਂ ਨਾਲ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਤੁਸੀਂ?
हम कहना चाहते हैं कि हम मेवात से आए हैं। हम इसलिए आए हैं कि जो पंजाब की धरती है वो हमेशा जब भी देश में कोई आपदा आती है, कोई परेशानी आती है, तो पंजाब के लोग, पंजाबी लोग सबसे आगे पंक्ति में खड़े होते हैं। आज अगर उन पे विपत्ति आई है तो क्यों ना हमारा फ़र्ज़ नहीं बनता है? हम भी इंसान हैं, इंसानियत के खातिर, इंसानियत ज़िंदा है, इसके खातिर हम पंजाबियों के साथ खड़े हैं। पूरी मेवात पंजाबियों के साथ खड़ी है, पूरा हरियाणा पंजाबियों के साथ खड़ा है, पूरा देश पंजाबियों के साथ खड़ा है। इनको मोदी जी को भी कोई परेशानी नहीं होने देंगे। जब तक इन पे परेशानी, हम इनके साथ कंधे से कंधा लगा के खड़े रहेंगे।
ਇਹ ਦੇਖਿਆ ਜੇ ਰੇਸ਼ਮ ਅਨਮੋਲ ਨੂੰ, ਜਿਹੜੇ ਪੰਜਾਬੀ ਸਿੰਗਰ ਆ, ਪਿੰਡਾਂ ਦੇ ਵਿੱਚ ਜਿਹੜੇ ਲੋਕਾਂ ਦੀ ਮਦਦ ਕਰਦੇ ਪਏ ਆ, ਮਦਦ ਦੇ ਨਾਲ ਨਾਲ ਜਿਸ ਤਰ੍ਹਾਂ ਤਰਪਾਲਾਂ ਵੰਡਦੇ ਪਏ ਆ। ਉਹਨਾਂ ਨੇ ਦੱਸਿਆ ਵੀ ਪਿੰਡਾਂ 'ਚ ਜਾ ਕੇ ਹਾਲਾਤ ਵੇਖੇ, ਫਿਰ ਜਾ ਕੇ ਆਪਾਂ ਇਹ ਜਿਹੜੀ ਮਦਦ ਕਰਨੀ ਸ਼ੁਰੂ ਕੀਤੀ। ਮੈਂ ਬਟਾਲਾ ਤੋਂ ਵਿੱਕੀ ਮਲਿਕ, the unmute।